ਹਾਂਜੀ, ਕੀ ਹਾਲ ਜੀ ਤੁਹਾਡਾ ਸਾਰਿਆਂ ਦਾ? Welcome ਹੈ ਜੀ ਤੁਹਾਡਾ ਸਾਡੇ ਆਪਣੇ YouTube channel ਉੱਤੇ sale purchase property with Lakhwinder Singh and Sons. ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਡੀਲਸ ਕਰਦੇ ਹਾਂ building materials, investment plans, P G room ਤੇ ਰੀਅਲ ਐਸਟੇਟ ਦੇ ਵਿੱਚ।
ਤੇ ਅੱਜ ਵਾਲੀ ਜਿਹੜੀ ਵੀਡੀਓ ਆ, ਰਿਗਾਰਡਿੰਗ ਹੈ ਇੱਕ ਪ੍ਰਾਪਰਟੀ ਦੇ, ਜਿਹੜੀ ਕਿ ਨਿਊ ਮਾਡਲ ਟਾਊਨ ਦੇ ਵਿੱਚ ਪਈ ਆ, ਹਰਗੋਬਿੰਦ ਨਗਰ ਦੇ ਨਾਲ ਟੱਚ ਕਰਦੀ ਆ ਤੇ ਟੂ ਸਾਈਡ ਪ੍ਰਾਪਰਟੀ ਆ। ਲੱਗੇ ਆ ਕੋਠੀ ਦੀ ਵੀਡੀਓ ਚਲਾਉਣ, ਦੇਖੋ ਕੋਠੀ, ਫਿਰ ਦਿੰਦੇ ਆ ਤੁਹਾਨੂੰ ਬਾਕੀ ਡਿਟੇਲਸ। ਸੋ ਆਹ ਹੈ ਜੀ ਏਰੀਆ ਨਿਊ ਮਾਡਲ ਟਾਊਨ ਦਾ, ਜਿਹੜਾ ਕਿ ਫਗਵਾੜੇ ਹਰਗੋਬਿੰਦ ਨਗਰ ਦੇ ਨਾਲ ਪੈਂਦਾ ਬਿਲਕੁਲ ਹੀ। ਤੇ ਕੋਠੀ ਆਪਣੇ ਕੋਲ ਅਵੇਲੇਬਲ ਆ ਜੀ, ਟੂ ਸਾਈਡ, ਸਾਢੇ ਕੁ ਸੱਤ ਮਰਲੇ ਰਕਬਾ ਆ। ਬਹੁਤ ਹੀ ਵਧੀਆ ਕੋਠੀ ਬਣੀ ਆ, ਫਾਈਵ ਬੀ ਐਚ ਕੇ ਦਾ ਸੈੱਟ ਆ ਤੇ ਲਾਈਟਿੰਗ ਕੋਠੀ ਦੇ ਵਿੱਚ ਪੂਰੀ ਆ ਟੂ ਸਾਈਡ ਹੋਣ ਕਰਕੇ। ਤੇ ਲੋਕੇਸ਼ਨ ਜਿਹੜੀ ਆ, ਤਕਰੀਬਨ ਇਹ ਇਹਦੇ ਲਾਗੇ ਦੋ ਕੁ ਸਕੂਲ ਪੈਂਦੇ ਆ। ਇਸ ਤੋਂ ਇਲਾਵਾ ਲਾਗੇ ਮੰਦਰ, ਗੁਰਦੁਆਰਾ, ਹਰੇਕ ਚੀਜ਼ ਅਵੇਲੇਬਲ ਆ ਤੇ ਮਾਰਕੀਟ ਵੀ ਬਹੁਤ ਹੀ ਨਜ਼ਦੀਕ ਆ। ਤੇ ਜਿਹੜੇ ਵੀ ਇੰਟਰਸਟਿਡ ਹੈਗੇ ਨੇ, ਨੰਬਰ ਸਾਡੇ ਜਿਹੜੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਆ, ਉਹਨਾਂ ਦੇ ਉੱਤੇ ਤੁਸੀਂ ਸਾਨੂੰ WhatsApp ਕਰ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ। ਸਾਡੇ ਦੋਨੇ ਜਿਹੜੇ ਨੰਬਰ ਆ, ਅਵੇਲੇਬਲ ਆ ਡਿਸਕ੍ਰਿਪਸ਼ਨ ਦੇ ਵਿੱਚ। ਤੇ ਇਸ ਤੋਂ ਇਲਾਵਾ ਏਰੀਆ ਪ੍ਰਾਈਮ ਆ, ਲੋਕਲ ਬੰਦੇ ਸਾਰਿਆਂ ਨੂੰ ਪਤਾ ਆ ਵੀ ਇੱਥੇ ਏਰੀਏ ਦਾ ਕੀ ਪ੍ਰਾਈਸ ਚੱਲਦਾ ਆ। ਤੇ ਤਕਰੀਬਨ ਜੇ ਤੁਹਾਨੂੰ ਅੰਦਾਜ਼ਾ ਦਈਏ ਤੇ ਇੱਥੇ ਜਿਹੜਾ ਮਰਲਾ ਆ, ਚਾਰ ਤੋਂ ਪੰਜ ਲੱਖ ਰੁਪਇਆ ਮਰਲੇ ਦਾ ਹੀ ਪ੍ਰਾਈਸ ਆ। ਤੇ ਕੋਠੀ ਜਿਹੜੀ ਆ, ਇਸ ਵੇਲੇ ਪੇਂਟ ਇਕੱਲਾ ਮੰਗਦੀ ਆ, ਬਾਕੀ ਹਰੇਕ ਚੀਜ਼ ਕੰਪਲੀਟ ਆ। ਐਜ਼ it is ਕੋਠੀ ਇੱਦਾਂ ਹੀ ਦੇਣੀ ਆ। ਜਿਹੜਾ ਵੀ ਫਰਨੀਚਰ ਲੱਗਾ ਆ, ਜੋ ਵੀ ਆ, ਕੋਠੀ ਇੱਦਾਂ ਹੀ ਛੱਡ ਦੇਣੀ ਆ ਪਾਰਟੀ ਨੇ। ਤੇ ਇੱਕ ਚੀਜ਼ ਹੋਰ ਆ, ਸਾਡੇ ਚੈਨਲ ਦੇ ਉੱਤੇ ਜਿਹਨੇ ਵੀ ਆਪਣੀ ਪ੍ਰਾਪਰਟੀ ਦੀ ਐਡਵਰਟੀਜ਼ਮੈਂਟ ਕਰਵਾਉਣੀ ਆ, ਉਹ ਫ੍ਰੀ ਆਫ ਕੋਸਟ ਆ, ਉਹਦਾ ਅਸੀਂ ਕੋਈ ਵੀ ਚਾਰਜ ਨਹੀਂ ਲੈਂਦੇ। ਤੇ ਜੇ ਤੁਸੀਂ ਕੋਈ ਵੀ ਚੀਜ਼ ਲੈਣੀ ਆ ਜਾਂ ਵੇਚਣੀ ਆ, ਉਹਦੇ ਲਈ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਸ ਤੋਂ ਇਲਾਵਾ ਅਸੀਂ ਨਵੀਆਂ ਨਵੀਆਂ ਪਲੇਲਿਸਟ ਬਣਾ ਰਹੇ ਹਾਂ ਤੁਹਾਡੇ ਕਰਕੇ, ਜਿਹਦੇ ਵਿੱਚ ਰੀਅਲ ਐਸਟੇਟ ਦੀ, ਪ੍ਰਾਪਰਟੀ ਦੀ ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਵਧੀਆ ਇਨਫੋਰਮੇਸ਼ਨ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਸਾਡੇ ਬਾਕੀ ਦੇ ਪਲੇਟਫਾਰਮਸ ਆ, ਉਹ ਵੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰੀਦੇ ਆ ਹਰੇਕ ਵਾਰੀ, ਉਹਨਾਂ ਦੇ ਉੱਤੇ ਵੀ ਫੋਲੋ ਕਰ ਲਿਆ ਕਰੋ, ਕਿਉਂਕਿ ਜਿਹੜੀ ਇਨਫੋਰਮੇਸ਼ਨ ਸਾਡੇ ਚੈਨਲ 'ਤੇ ਤੁਹਾਨੂੰ ਮਿਲਣੀ ਆ, ਉਹ ਕਿਤੇ ਹੋਰ ਇੰਨੀ ਬਰੀਫ ਦੇ ਵਿੱਚ ਨਹੀਂ ਮਿਲਣੀ। ਅਸੀਂ ਹਰੇਕ ਟੋਪਿਕ ਨੂੰ ਕਵਰ ਕਰਦੇ ਪਏ ਹਾਂ, ਚਾਹੇ ਉਹ ਮਿੰਤੀਆਂ ਹੋ ਜਾਣ, ਚਾਹੇ ਉਹ ਟੈਕਸ ਦਾ ਮਸਲਾ ਹੋ ਜਾਵੇ, ਐਨ ਆਰ ਆਈ ਟੈਕਸਿਸ ਹੋ ਜਾਣ। ਕੋਈ ਵੀ ਤੁਹਾਡੀ ਕੁਐਰੀ ਆ, ਤੁਸੀਂ ਸਾਨੂੰ WhatsApp ਦੇ ਉੱਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਕੋਈ ਵੀ ਰੀਅਲ ਐਸਟੇਟ ਦੇ ਰਿਗਾਰਡਿੰਗ ਤੁਹਾਡਾ ਕੋਈ ਸਵਾਲ ਆ, ਤੁਹਾਨੂੰ ਨਹੀਂ ਕਿਸੇ ਚੀਜ਼ ਦਾ ਪਤਾ, ਹਰੇਕ ਚੀਜ਼ ਦੀ ਗਾਈਡੈਂਸ ਤੁਸੀਂ ਸਾਡੇ ਕੋਲੋਂ WhatsApp ਦੇ ਉੱਤੇ ਟੈਕਸਟ ਕਰ ਦਿਓ, ਵੋਇਸ ਭੇਜ ਦਿਓ, ਕਿਸੇ ਵੀ ਤਰੀਕੇ ਤੁਸੀਂ ਸਾਡੇ ਕੋਲੋਂ ਉਹਦਾ ਆਨਸਰ ਲੈ ਸਕਦੇ ਹੋ। ਬਾਕੀ ਕੋਠੀ ਜਿਹੜੀ ਐਂਟਰੀ ਆ, ਤੁਸੀਂ ਦੇਖ ਸਕਦੇ ਹੋ, ਗੱਡੀ ਅੰਦਰ ਲੱਗਦੀ ਆ ਖੁੱਲ੍ਹੀ ਡੁੱਲੀ, ਅਤੇ ਛੋਟੀਆਂ ਗੱਡੀਆਂ ਦੋ ਲੱਗਦੀਆਂ ਨੇ, ਵੱਡੀ ਗੱਡੀ ਇੱਕ ਹੀ ਲੱਗੂਗੀ। ਐਂਟਰੀ ਦੇ ਬਿਲਕੁਲ ਸਾਹਮਣੀ ਸਾਈਡ ਦੇ ਉੱਤੇ ਬਾਥਰੂਮ ਬਣਿਆ ਹੋਇਆ ਹੈ ਅਤੇ ਰਾਈਟ ਹੈਂਡ ਸਾਈਡ ਦੇ ਉੱਤੇ ਘਰ ਅੰਦਰ ਜਾਣ ਦੀ ਐਂਟਰੀ ਹੈ ਜੀ।
ਸੋ ਜਿਵੇਂ ਹੀ ਆਪਾਂ ਅੰਦਰ ਨੂੰ ਚੱਲਦੇ ਹਾਂ, ਤੁਸੀਂ ਦੇਖ ਸਕਦੇ ਹੋ ਕੋਠੀ ਦੇ ਵਿੱਚ ਸਿਰਫ ਪੇਂਟ ਰਿਕੁਆਇਰਡ ਆ, ਨਿੱਕੇ ਮੋਟੇ ਕੰਮ ਹੋਣ ਵਾਲੇ ਆ। ਉਹ ਹੋਣ ਵਾਲੇ ਤਾਂ ਆ ਕਿਉਂਕਿ ਜਿਹੜੀ ਸਾਡੀ ਪਾਰਟੀ ਆ ਉਹ ਐਨ ਆਰ ਆਈ ਆ, ਉਹ ਇੱਥੇ ਬਹੁਤ ਹੀ ਘੱਟ ਰਹਿੰਦੇ ਆ ਅਤੇ ਉਹਦੇ ਕਰਕੇ ਕੋਠੀ ਜਿਹੜੀ ਆ ਤਕਰੀਬਨ ਬੰਦ ਹੀ ਹੁੰਦੀ ਆ। ਸੋ ਬੰਦ ਰਹਿਣ ਕਰਕੇ ਜਿਹੜੀ ਮੇਨਟੇਨੈਂਸ ਨਿਕਲੀ ਆ, ਜੇ ਤੁਸੀਂ ਚਾਹੋਗੇ ਤੁਹਾਨੂੰ ਕੰਮ ਕਰਵਾ ਕੇ ਵੀ ਦੇ ਦੇਵਾਂਗੇ, ਜੇ ਐਜ਼ it is ਲੈਣੀ ਆ ਤਾਂ ਇਹਨਾਂ ਦੇ ਪ੍ਰਾਈਸ ਦੇ ਵਿੱਚੋਂ ਤੁਹਾਨੂੰ ਲੈਸ ਵੀ ਦਵਾ ਦੇਵਾਂਗੇ। ਅਤੇ ਇਹ ਤੋਂ ਇਲਾਵਾ ਇੱਕ ਚੀਜ਼ ਹੋਰ ਆ, ਕੋਠੀ ਦੇ ਵਿੱਚ ਪੰਜ ਬੈੱਡਰੂਮ ਬਣੇ ਹੋਏ ਆ, ਮੰਦਰ ਵੱਖਰਾ ਬਣਿਆ ਹੋਇਆ ਆ ਅਤੇ ਕੋਠੀ ਦੇ ਵਿੱਚ ਜਿਹੜਾ ਸਮਾਨ ਆ ਐਜ਼ it is ਹੀ ਇਹਨਾਂ ਨੇ ਦੇਣਾ ਆ। ਜੋ ਵੀ ਏ ਸੀ, ਪੱਖੇ, ਅਲਮਾਰੀਆਂ, ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਣਗੀਆਂ, ਉਹ ਸਾਰੀਆਂ ਇਹਨਾਂ ਨੇ ਨਾਲ ਹੀ ਦੇ ਦੇਣੀਆਂ ਆ। ਅਤੇ ਮਾਰਬਲ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਮਾਰਬਲ ਲੱਗਾ ਹੋਇਆ ਆ। ਬਾਕੀ ਟੀ ਵੀ ਹੋ ਗਏ, ਜੋ ਵੀ ਤੁਹਾਨੂੰ ਇਹਦੇ ਵਿੱਚ ਦਿਸ ਰਿਹਾ, ਸਮਝੋ ਕਿ ਉਹ ਸਾਰਾ ਕੁਛ ਇਹਨਾਂ ਨੇ ਵਿੱਚ ਹੀ ਦੇਣਾ ਆ। ਜੇ ਇਹਨੂੰ ਤੁਸੀਂ ਤਿਆਰ ਵੀ ਕਰਵਾਉਣਾ ਆ, ਕੋਈ ਇਹਦੇ ਵਿੱਚ ਕਰੈਕਸ਼ਨ ਵੀ ਕਰਵਾਉਣੀ ਆ, ਤਾਂ ਅਸੀਂ ਸਾਡੀ ਜਿਹੜੀ ਫਰਮ ਆ ਉਹ ਤੁਹਾਨੂੰ ਕਰਕੇ ਦਊਗੀ ਸਾਰੇ ਕੰਮ। ਅਸੀਂ ਸਾਰੇ ਕੰਮ ਨਾਲ ਦੇਖਦੇ ਹਾਂ। ਬਾਕੀ ਏਰੀਆ ਬਹੁਤ ਹੀ ਵਧੀਆ ਆ, ਆਂਢ ਗੁਆਂਢ ਪੂਰਾ ਪ੍ਰੋਪਰ ਬਣਿਆ ਹੋਇਆ ਆ, ਕੋਈ ਵੀ ਖਾਲੀ ਸਪੇਸ ਲਾਗੇ ਛਾਗੇ ਨਹੀਂ ਹੈਗੀ। ਘਰ ਨੂੰ ਖੁੱਲ੍ਹਾ ਵੀ ਛੱਡ ਕੇ ਜਾਵਾਂਗੇ ਤਾਂ ਕੋਈ ਵਰੀ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਨੇਬਰਹੁੱਡ ਸਾਰਾ ਹੀ ਚੰਗਾ ਆ, ਚੰਗੀਆਂ ਫੈਮਲੀਆਂ ਰਹਿੰਦੀਆਂ ਨੇ ਆਲੇ ਦੁਆਲੇ। ਉਹ ਜਦੋਂ ਤੁਸੀਂ ਏਰੀਏ ਦੇ ਵਿੱਚ ਵਿਜ਼ਿਟ ਕਰੋਗੇ ਤੁਹਾਨੂੰ ਦੇਖ ਕੇ ਹੀ ਪਤਾ ਲੱਗ ਜਾਊਗਾ। ਅਤੇ ਇਹਦੀ ਇੱਕ ਹੋਰ ਚੀਜ਼ ਵਧੀਆ ਆ ਵੀ ਜਿਹੜਾ ਹਰਗੋਬਿੰਦ ਨਗਰ ਚਪਾਟੀ ਆ, ਚਪਾਟੀ ਤੋਂ ਸਿਰਫ ਇਹਦੀ ਤਿੰਨ ਮਿੰਟ ਦੀ ਮੋਟਰਸਾਈਕਲ 'ਤੇ ਡਰਾਈਵ ਆ ਅਤੇ ਜੇ ਵੋਕਿੰਗ ਦੇਖੋਗੇ ਤਾਂ ਦਸ ਮਿੰਟ ਦੇ ਵਿੱਚ ਆਪਾਂ ਮੇਨ ਜਿਹੜੀ ਚਪਾਟੀ ਆ ਉਹਦੇ ਤੱਕ ਅਪਰੋਚ ਕਰ ਲੈਂਦੇ ਹਾਂ। ਹੋਸਪਿਟਲਸ ਵੀ ਲਾਗੇ ਨੇ, ਸ਼ਹਿਰ ਵਾਸੀਆਂ ਨੂੰ ਤਾਂ ਪਤਾ ਹੀ ਆ ਵੀ ਗਾਂਧੀ ਹਸਪਤਾਲ ਹੋ ਗਿਆ, ਮਿੱਤਰ ਆਈ ਕੇਅਰ ਹੋ ਗਿਆ, ਰਾਜਨ ਹੋ ਗਿਆ। ਇਹ ਹਰੇਕ ਜਿਹੜੀ ਫੈਸਿਲਿਟੀ ਆ ਸਿਰਫ ਆਪਣੇ ਤੋਂ ਦੋ ਤੋਂ ਤਿੰਨ ਮਿੰਟ ਦੀ ਡਰਾਈਵ ਦੇ ਉੱਤੇ ਹਰੇਕ ਚੀਜ਼ ਅਵੇਲੇਬਲ ਆ ਇਸ ਏਰੀਏ ਦੇ। ਅਤੇ ਇਹ ਏਰੀਆ ਪ੍ਰਾਈਮ ਏਰੀਆ ਆ। ਜਿਹੜਾ ਵੀ ਇਹ ਕੋਠੀ ਲਊਗਾ, ਕੋਠੀ ਵਰਥ ਹੋਊਗੀ, ਆਉਣ ਵਾਲੇ ਟਾਈਮ ਦੇ ਵਿੱਚ ਕੀਮਤ ਵਧੂਗੀ ਹੀ ਇਹਦੀ, ਸਾਡੀ ਗਰੰਟੀ ਆ, ਘਟੂਗੀ ਨਹੀਂ। ਅਤੇ ਕੋਠੀ ਵੀ ਤੁਹਾਨੂੰ ਵਧੀਆ ਪ੍ਰਾਈਸ 'ਤੇ ਲੈ ਕੇ ਦੇਵਾਂਗੇ, ਕਿਉਂਕਿ ਪਾਰਟੀ ਦਾ ਪਲਾਨ ਹੈਗਾ ਆ ਇੱਥੋਂ ਵੇਚ ਕੇ ਬਾਹਰ ਹੀ ਬਿਲਕੁਲ ਸੈੱਟ ਹੋਣ ਦਾ, ਅਤੇ ਇਸ ਕਰਕੇ ਉਹ ਕੋਠੀ ਜਿਹੜੀ ਆ ਏਰੀਏ ਦੀ ਵੈਲਿਊ ਨਾਲੋਂ ਘੱਟ ਵੈਲਿਊ ਦੇ ਉੱਤੇ ਵੀ ਦਿੰਦੇ ਪਏ ਆ। ਅਤੇ ਰੇਟ ਜਿਹੜੇ ਆ ਅਸੀਂ ਸਾਰਿਆਂ ਨੂੰ WhatsApp ਦੇ ਉੱਤੇ ਜਾਂ ਕਾਲਿੰਗ ਦੇ ਉੱਤੇ ਦੇਣੇ ਹੀ ਪ੍ਰੈਫਰ ਕਰਦੇ ਹਾਂ। ਸਾਨੂੰ ਕਮੈਂਟਸ ਦੇ ਵਿੱਚ ਰੇਟ ਨਾ ਪੁੱਛਿਆ ਕਰੋ, ਕਿਉਂਕਿ ਜਿਹੜੇ ਸੀਰੀਅਸ ਬਾਇਰ ਹੁੰਦੇ ਆ ਉਹ ਤਾਂ ਸਾਨੂੰ ਸਿੱਧੀ ਕਾਲ ਕਰ ਲੈਂਦੇ ਆ, ਅਤੇ ਜਿਨ੍ਹਾਂ ਨੇ ਇਕੱਲੇ ਪ੍ਰਾਈਜ਼ਸ ਪੁੱਛਣੇ ਹੁੰਦੇ ਆ ਉਹਨਾਂ ਨੂੰ ਵੀ ਸਾਡੀ ਰਿਕੁਐਸਟ ਆ, ਪਲੀਜ਼ ਤੁਸੀਂ ਪ੍ਰਾਈਜ਼ਸ ਜਿਹੜੇ ਆ WhatsApp ਦੇ ਉੱਤੇ ਪੁੱਛ ਲਿਆ ਕਰੋ। ਹੋ ਸਕਦਾ ਵੀ ਤੁਹਾਡੇ ਬਜਟ ਦੇ ਵਿੱਚ ਅਸੀਂ ਤੁਹਾਨੂੰ ਲੱਭ ਕੇ ਦੇ ਦਈਏ ਉਹ ਚੀਜ਼। ਬਜਟ ਜ਼ਰੂਰ ਆਪਣਾ ਨਾਲ ਦੱਸ ਦਿਆ ਕਰੋ। ਕਿਸੇ ਵੇਲੇ ਕੋਈ ਚੀਜ਼ ਆਪਣੇ ਬਜਟ 'ਚ ਹੁੰਦੀ ਹੈ, ਕੋਈ ਬਜਟ ਤੋਂ ਬਾਹਰ ਹੁੰਦੀ ਆ। ਅਵੇਲੇਬਲ ਆਪਣੇ ਕੋਲ ਹਰੇਕ ਚੀਜ਼ ਹੀ ਹੁੰਦੀ ਆ। ਜਿਵੇਂ ਦਾ ਤੁਹਾਡਾ ਬਜਟ ਹੋਊਗਾ, ਤੁਹਾਨੂੰ ਅਸੀਂ ਬਹੁਤੀਆਂ ਨਹੀਂ ਤਾਂ ਅੱਠ ਦਸ ਪ੍ਰੋਪਰਟੀਆਂ ਦਾ ਜ਼ਰੂਰ ਸ਼ੇਅਰ ਕਰਾਂਗੇ, ਜਿਨ੍ਹਾਂ ਦੇ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ।
ਬਾਕੀ ਕਿਸੇ ਨੇ ਵੀ ਕੋਈ ਚੀਜ਼ ਲੈਣੀ ਹੁੰਦੀ ਆ ਜਾਂ ਵੇਚਣੀ ਹੁੰਦੀ ਆ, ਨੰਬਰ ਸਾਡੇ ਜਿਵੇਂ ਪਹਿਲਾਂ ਵੀ ਦੱਸਿਆ ਸੀਗਾ ਡਿਸਕ੍ਰਿਪਸ਼ਨ ਦੇ ਵਿੱਚ ਹੈਗੇ ਆ, ਉਹਦੇ ਉੱਤੇ ਸਾਨੂੰ ਡਿਟੇਲ ਸ਼ੇਅਰ ਕਰ ਦਿਆ ਕਰੋ, ਕਿਉਂਕਿ ਸਾਡੇ ਵਾਲਾ ਕੰਮ ਇਹੋ ਜਿਹਾ ਆ ਵੀ ਆਪਾਂ ਜਿੰਨੇ ਜ਼ਿਆਦਾ ਲੋਕਾਂ ਨਾਲ ਗੱਲ ਕਰਾਂਗੇ, ਚੀਜ਼ ਆਪਣੀ ਓਨੀ ਛੇਤੀ ਵਿਕਦੀ ਆ, ਕਿਉਂਕਿ ਕਿਸੇ ਕੋਲੋਂ ਕੋਈ ਨਾ ਕੋਈ ਬਾਇਰ ਤਾਂ ਹੁੰਦਾ ਹੀ ਆ। ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਡਿਟੇਲ, ਤਾਂ ਕਿ ਅਸੀਂ ਤੁਹਾਡੀ ਹੈਲਪ ਕਰ ਸਕੀਏ ਚੀਜ਼ ਲੈਣ ਦੇ ਵਿੱਚ ਤਾਂ ਵੇਚਣ ਦੇ ਵਿੱਚ। ਇਸ ਤੋਂ ਇਲਾਵਾ ਜੇ ਤੁਸੀਂ ਕੋਈ ਚੀਜ਼ ਆਪਣੀ ਬਣਵਾਉਣੀ ਆ, ਉਹਦੇ ਲਈ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੇ ਕੋਲ ਆਪਣੇ ਆਰਕੀਟੈਕਟ ਹੈਗੇ ਆ ਅਤੇ ਬਿਲਡਿੰਗ ਮਟੀਰੀਅਲਸ 'ਤੇ ਵੀ ਅਸੀਂ ਪੂਰੀ ਡੀਲ ਕਰਦੇ ਹਾਂ। ਸੋ ਪ੍ਰਾਈਸਿਸ ਜਿਹੜੇ ਆ ਤੁਸੀਂ ਰੀਚੈੱਕ ਕਰ ਸਕਦੇ ਹੋ, ਜੇ ਸਾਡੇ ਚੰਗੇ ਲੱਗਣ ਤਾਂ ਕੰਮ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ, ਨਹੀਂ ਚੰਗੇ ਲੱਗਦੇ ਤਾਂ ਤੁਸੀਂ ਬਾਹਰੋਂ ਟਰਾਈ ਕਰ ਸਕਦੇ ਹੋ। ਬਾਕੀ ਨੀਚੇ ਵਾਲਾ ਪੋਰਸ਼ਨ ਤੁਹਾਨੂੰ ਦਿਖਾਤਾ ਆ, ਗਰਾਊਂਡ ਫਲੋਰ, ਅਤੇ ਜਿਵੇਂ ਪੌੜੀਆਂ ਚੜ੍ਹਦੇ ਆ ਤੁਸੀਂ ਦੇਖ ਸਕਦੇ ਹੋ ਰਾਈਟ ਹੈਂਡ ਸਾਈਡ ਦੇ ਉੱਤੇ ਬੜੀ ਵੱਡੀ ਵਿੰਡੋ ਇਹਨਾਂ ਨੇ ਦਿੱਤੀ ਹੋਈ ਆ, ਜਿਹੜੀ ਕਿ ਲਾਈਟਨਿੰਗ ਦਾ ਕੰਮ ਕਰਦੀ ਆ। ਪੂਰੀ ਲਾਈਟਿੰਗ ਘਰ ਦੇ ਵਿੱਚ ਇਹਦੇ ਨਾਲ ਰਹਿੰਦੀ ਆ ਅਤੇ ਪੌੜੀਆਂ ਦੇ ਉੱਤੇ ਪੱਥਰ ਵਧੀਆ ਲੱਗਾ ਆ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਹੁਣ ਜਦੋਂ ਆਪਾਂ ਉੱਪਰ ਆਉਂਦੇ ਹਾਂ ਤਾਂ ਉੱਪਰ ਆਪਣੇ ਕੋਲ ਤਿੰਨ ਬੈੱਡਰੂਮ ਹੋਰ ਨੇ, ਵੱਡੇ ਬਾਥਰੂਮ ਆ ਉੱਪਰ, ਵੱਡੇ ਵੀ ਆ ਛੋਟੇ ਵੀ ਆ, according to rooms and according to lobby. Lobby ਦੇ ਵਿੱਚ ਇਹਨਾਂ ਨੇ ਬਾਥਰੂਮ ਛੋਟਾ ਦਿੱਤਾ ਹੈ ਅਤੇ ਰੂਮ ਦੇ ਵਿੱਚ ਵੱਡਾ ਦਿੱਤਾ ਹੈ। ਸੋਫਾ ਵਗੈਰਾ ਸਾਰਾ ਕੁਛ ਇੱਦਾਂ ਹੀ ਆ ਅਵੇਲੇਬਲ, ਤੁਸੀਂ ਦੇਖ ਸਕਦੇ ਹੋ। ਅਤੇ ਅੰਦਰ ਵੀ ਸਟੀਲ ਦੀਆਂ ਗਰਿੱਲਾਂ ਲੱਗੀਆਂ ਆ, ਸਟੀਲ ਦਾ ਕੰਮ ਇਹਨਾਂ ਨੇ ਕਰਵਾਇਆ ਆ। ਅਤੇ ਬੈੱਡ ਵਗੈਰਾ ਵੀ ਸਾਰੇ ਜਿਹੜੇ ਆ ਫੈਂਸੀ ਲੱਗੇ ਹੋਏ ਆ ਅਤੇ ਇਹ ਵੀ ਸਾਰਾ ਕੁਛ ਵਿੱਚ ਹੀ ਆ ਇਹਨਾਂ ਨੇ ਦੇਣਾ। ਸੋ ਕੋਠੀ ਤੁਸੀਂ ਬਾਹਰੋਂ ਦੇਖ ਲਈ ਹੋਈ ਆ, ਗਰਾਊਂਡ ਫਲੋਰ, ਸੈਕਿੰਡ ਫਲੋਰ, ਹਰੇਕ ਚੀਜ਼ ਆਪਾਂ ਇਹਦੇ ਵਿੱਚ ਕਵਰ ਕੀਤੀ ਆ। ਹੁਣ ਤੁਹਾਨੂੰ ਅੱਗੇ ਦਿਖਾਲਦੇ ਹਾਂ। ਜਿਹੜੇ ਵੀ ਇੰਟਰਸਟਿਡ ਹੈਗੇ ਨੇ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਕੋਠੀ ਦਾ ਜਿਹੜਾ ਪ੍ਰਾਈਜ਼ ਆ ਤੁਹਾਨੂੰ ਮੈਂ ਹਿੰਟ ਦੇ ਦਿੰਦਾ ਇਸ ਵੀਡੀਓ ਦੇ ਵਿੱਚ। ਕੋਠੀ ਦੀ ਜਿਹੜੀ ਮੰਗ ਆ ਪੰਜਾਹ ਲੱਖ ਤੋਂ ਉੱਤੇ ਦੀ ਆ ਅਤੇ ਅੱਸੀ ਲੱਖ ਤੋਂ ਥੱਲੇ ਦੀ ਆ। ਸੋ ਵੈਸੇ ਤਾਂ ਅਸੀਂ ਪ੍ਰਾਈਜ਼ਸ ਜਿਹੜੇ ਆ ਹਿੰਟ ਵੀ ਨਹੀਂ ਦੇਈਦਾ ਵੀਡੀਓਜ਼ ਦੇ ਵਿੱਚ, ਅੱਜ ਤੁਹਾਨੂੰ ਹਿੰਟ ਤਾਂ ਦੇ ਦਿੱਤਾ ਆ। ਇਹ ਕੋਠੀ ਜਿਹੜੀ ਆ ਬੰਦਿਆਂ ਨੂੰ ਐਮਰਜੈਂਸੀ ਆ ਵੇਚਣ ਦੀ। ਜਿਹੜੇ ਵੀ ਇੰਟਰਸਟਿਡ ਹੈਗੇ ਨੇ, ਭਾਅ ਸੇ ਸੌਦਾ ਮਾਰਨਾ ਚਾਹੁੰਦੇ ਨਹੀਂ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਕੋਠੀ ਜਿਹੜੀ ਆ ਵਰਥ ਹੋਊਗੀ, ਇਹ ਸਾਡੀ ਗਰੰਟੀ ਆ। ਏਰੀਏ ਦਾ ਰੇਟ ਪਤਾ ਕਰ ਲਓ, ਏਰੀਏ ਦੇ ਵਿੱਚ ਕਿਹੜੇ ਭਾਅ ਦੀਆਂ ਕੋਠੀਆਂ ਵਿਕਦੀਆਂ ਨੇ ਉਹ ਪਤਾ ਕਰ ਲਓ, ਅਤੇ ਜੇ ਤੁਹਾਨੂੰ ਰੇਟ ਸਾਡੇ ਵਾਲਾ ਜ਼ਿਆਦਾ ਲੱਗੂਗਾ, ਜਿਵੇਂ ਕਹੋਗੇ ਉਵੇਂ ਕਰ ਲਵਾਂਗੇ। ਸਾਢੇ ਸੱਤ ਮਰਲੇ ਦੀ ਕੋਠੀ ਜੇ ਤੁਹਾਨੂੰ ਇਸ ਏਰੀਏ ਦੇ ਵਿੱਚ ਪੈਂਤੀ, ਚਾਲੀ, ਪੰਜਾਹ ਦੇ ਵਿੱਚ ਵੀ ਮਿਲ ਜਾਵੇ ਤਾਂ ਇਸ ਵੇਲੇ ਸਾਡੇ ਕੋਲ ਦਸ ਗਾਹਕ ਪਏ ਨੇ ਜਿਹੜੇ ਕਿ ਇਸ ਬਜਟ ਦੇ ਵਿੱਚ ਇਸ ਏਰੀਏ ਦੇ ਵਿੱਚ ਕੋਠੀ ਲੈਣਾ ਚਾਹੁੰਦੇ ਆ, ਪਰ ਉਹਨਾਂ ਨੂੰ ਕੋਠੀ ਨਹੀਂ ਲੱਭਦੀ। ਸੋ ਜਿਹੜੇ ਵੀ ਕੋਮੈਂਟਸ ਕਰਦੇ ਹੁੰਦੇ ਆ ਵੀ ਰੇਟ ਜ਼ਿਆਦਾ ਆ ਜਾਂ ਕੁਛ ਆ, ਦੇਖੋ ਹਰੇਕ ਦੀ ਆਪਣੀ ਲਾਗਤ ਆ। ਇਹਨਾਂ ਨੇ ਉਸ ਟਾਈਮ 'ਤੇ ਕੋਠੀ ਮਹਿੰਗੀ ਲਿੱਤੀ ਆ ਜਾਂ ਸਸਤੀ ਲਿੱਤੀ ਆ, ਉਹ ਅਗਲਿਆਂ ਦੀ ਪੋਕਟ ਅਲਾਓ ਕਰਦੀ ਸੀ। ਜਿਹੜੀ ਉਹਨਾਂ ਦੀ ਡਿਮਾਂਡ ਆ ਉਹ ਦੇਖਦੇ ਆ ਵੀ ਹੁਣ ਕਿਹਦੀ ਪੋਕਟ ਅਲਾਓ ਕਰਦੀ ਆ ਉਸ ਚੀਜ਼ ਨੂੰ ਪੂਰਾ ਕਰਨ ਦੇ ਲਈ।
ਸੋ ਇੱਦਾਂ ਦੀਆਂ ਗੱਲਾਂ ਦੇ ਵਿੱਚ ਆਪਾਂ ਟਾਈਮ ਖਰਾਬ ਕਰਨ ਨਾਲੋਂ ਕਿਉਂ ਨਾ ਆਪਾਂ ਚੀਜ਼ ਉਹ ਲੱਭੀਏ ਜਿਹੜੀ ਆਪਣੇ ਬਜਟ ਦੇ ਵਿੱਚ ਹੋਵੇ। ਸੋ ਪਲੀਜ਼ ਸਾਡੇ ਸਾਰੇ ਕਸਟਮਰ ਨੂੰ ਸਾਡੀ ਰਿਕੁਐਸਟ ਆ, ਕੋਠੀਆਂ ਦੇ ਜਿਹੜੇ ਪ੍ਰਾਈਸਿਸ ਆ ਸਾਨੂੰ WhatsApp ਦੇ ਉੱਤੇ ਪੁੱਛ ਲਿਆ ਕਰੋ ਜਾਂ ਕਾਲਿੰਗ ਦੇ ਉੱਤੇ ਪੁੱਛ ਲਿਆ ਕਰੋ। ਵੀਡੀਓ ਦੇ ਵਿੱਚ ਕੋਈ ਵੀ ਚੀਜ਼ ਨੂੰ ਰੈਕੋਗਨਾਈਜ਼ ਨਾ ਕਰਿਆ ਕਰੋ, ਕਿਉਂਕਿ ਵੀਡੀਓ 'ਚ ਗੱਲ ਕੁਛ ਹੋਰ ਹੁੰਦੀ ਆ, ਆਪਾਂ ਲਾਈਵ ਦੇਖਦੇ ਹਾਂ ਗੱਲ ਕੁਛ ਹੋਰ ਹੁੰਦੀ ਆ। ਸੋ ਅਸੀਂ ਪ੍ਰੈਫਰ ਕਰਦੇ ਹਾਂ ਆਪਣੇ ਕਸਟਮਰ ਨੂੰ ਅਤੇ ਰਿਕੁਐਸਟ ਵੀ ਕਰਦੇ ਹਾਂ, ਤੁਸੀਂ ਟਾਈਮ ਰੱਖਿਆ ਕਰੋ, ਕਾਲ ਕਰਕੇ ਆਇਆ ਕਰੋ, ਇੱਕ ਦੋ ਦਿਨ ਪਹਿਲਾਂ ਦੱਸ ਦਿਆ ਕਰੋ ਆਉਣ ਤੋਂ, ਤਾਂ ਕਿ ਅਸੀਂ ਹਰੇਕ ਕੋਠੀ ਦੀ ਚਾਬੀ ਆਪਣੇ ਕੋਲ ਰੱਖੀਏ, ਜਿਹੜੀਆਂ ਵੀ ਅਸੀਂ ਤੁਹਾਨੂੰ WhatsApp ਦੇ ਉੱਤੇ ਤੁਸੀਂ ਸਿਲੈਕਟ ਕਰਦੇ ਹੋ ਜਾਂ ਅਸੀਂ ਤੁਹਾਨੂੰ ਭੇਜਦੇ ਹਾਂ। ਇਹਦੇ ਵਿੱਚ ਕੀ ਹੁੰਦਾ, ਤੁਹਾਡਾ ਵੀ ਟਾਈਮ ਸੇਵ ਹੁੰਦਾ, ਸਾਡਾ ਵੀ ਹੁੰਦਾ, ਪਰ ਜਿਹੜੀ ਪ੍ਰੋਪਰਟੀ ਦੀ ਵਿਜ਼ਿਟ ਆ ਉਹ ਵਧੀਆ ਹੁੰਦੀ ਆ rather than video. So please video ਦੇਖੋ, ਵੀਡੀਓ ਅਸੀਂ ਪਾਈ ਦੀ ਆ ਸਿਰਫ ਇੱਕ ਓਵਰਵਿਊ ਦੇ ਲਈ, ਤਾਂ ਕਿ ਅੰਦਾਜ਼ਾ ਲੱਗ ਸਕੇ ਵੀ ਅਗਲੇ ਨੇ ਕਿੰਨੀ ਕੁ ਇਨਵੈਸਟਮੈਂਟ ਆਪਣੀ ਚੀਜ਼ ਦੇ ਉੱਤੇ ਲਾਈ ਆ। ਅਤੇ ਹਰੇਕ ਚੀਜ਼ ਇਹਦੇ ਵਿੱਚ ਇੱਦਾਂ ਹੀ ਅਵੇਲੇਬਲ ਆ, ਪੇਂਟ ਦਾ ਵੀ ਕੋਈ ਜ਼ਿਆਦਾ ਖਰਚਾ ਇਹਦੇ ਵਿੱਚ ਨਹੀਂ ਹੈਗਾ। ਅਤੇ ਜਿਹੜੇ ਵੀ ਚਾਹੁੰਦੇ ਆ ਇਹ ਚੀਜ਼ ਲੈਣਾ ਜਾਂ ਇਸ ਤੋਂ ਇਲਾਵਾ ਹੋਰ ਵੀ ਚੀਜ਼ਾਂ ਤੁਸੀਂ ਲੈਣੀਆਂ ਚਾਹੁੰਦੇ ਹੋ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਣੇ ਕੋਲ ਵਾਧੂ ਵਰਾਇਟੀ ਹੁੰਦੀ ਆ ਅਤੇ ਐਡਵਰਟੀਜ਼ਮੈਂਟ ਵੀ ਆਪਣੇ ਪੇਜ ਦੇ ਉੱਤੇ ਫ੍ਰੀ ਆ, ਉਹ ਵੀ ਤੁਸੀਂ ਆਪਣੀ ਕੋਈ ਚੀਜ਼ ਵੇਚਣੀ ਆ ਫ੍ਰੀ ਆਫ ਕੋਸਟ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਇਕੱਲੀ ਅਸੀਂ ਐਡਵਰਟੀਜ਼ਮੈਂਟ ਨਹੀਂ ਕਰਦੇ ਤੁਹਾਡੀ ਪ੍ਰੋਪਰਟੀ ਦੀ, ਅਸੀਂ ਪੂਰੇ ਐਫਰਟ ਪਾਉਂਦੇ ਹਾਂ ਵੀ ਤੁਹਾਨੂੰ ਜਿਹੜੀ ਤੁਹਾਡੀ ਪ੍ਰੋਪਰਟੀ ਆ ਉਹਦਾ ਫੁੱਲ ਪ੍ਰਾਈਸ ਦਵਾ ਦਈਏ, ਅਤੇ ਜਿਹੜਾ ਮੂਹਰੇ ਬਾਇਰ ਹੁੰਦਾ ਆ ਸਾਡੀ ਉਹਦੀ ਵੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਉਹਨੂੰ ਜਿਹੜੀ ਚੀਜ਼ ਲੈ ਕੇ ਦਈਏ ਕੱਲ੍ਹ ਨੂੰ ਉਹਨੂੰ ਵਾਧਾ ਹੋਵੇ। ਅਸੀਂ ਕੋਈ ਵੀ ਚੀਜ਼ ਹੁੰਦੀ ਆ ਉਹਦੇ ਵਿੱਚ ਆਪਣੇ ਕਸਟਮਰ ਨੂੰ ਪਹਿਲਾਂ ਕਲੀਅਰ ਕਰ ਦਈਦਾ ਵੀ ਇਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਫਾਇਦਾ ਹੈਗਾ ਕਿ ਨੁਕਸਾਨ ਆ। ਉਸ ਤੋਂ ਇਲਾਵਾ ਕਸਟਮਰ ਦੀ ਮਰਜ਼ੀ ਹੁੰਦੀ ਆ ਵੀ ਅਗਲੇ ਨੇ ਆਪਣੀ ਜਿੱਦ ਪੁਗਾਉਣੀ ਆ ਚੀਜ਼ ਲੈ ਕੇ, ਸ਼ੌਂਕ ਪੁਗਾਉਣਾ ਆ, ਜਾਂ ਅਗਲੇ ਨੇ ਇਨਵੈਸਟਮੈਂਟ ਦੇ ਮਾਈਂਡਸੈਟ ਦੇ ਨਾਲ ਚੀਜ਼ ਲੈਣੀ ਆ, ਉਹ ਕਸਟਮਰ 'ਤੇ ਡਿਪੈਂਡ ਹੁੰਦਾ ਆ। ਅਸੀਂ ਅਗਲੇ ਨੂੰ ਹਰੇਕ ਚੀਜ਼ ਕਲੀਅਰ ਕੱਟ ਪਹਿਲਾਂ ਹੀ ਦੱਸ ਦਈਦੀ ਆ। ਸੋ ਇੱਦਾਂ ਦੀਆਂ ਚੀਜ਼ਾਂ ਕੋਈ ਵੀ ਤੁਹਾਨੂੰ ਹੋਰ ਏਜੰਸੀ ਨਹੀਂ ਦੱਸੂਗੀ, ਕੰਪਨੀ ਨਹੀਂ ਦੱਸੂਗੀ। ਹਰੇਕ ਨੂੰ ਹੁੰਦਾ ਆ ਵੀ ਸਾਡਾ ਜਿਹੜਾ ਮਾਲ ਆ ਵੱਧ ਤੋਂ ਵੱਧ ਅਸੀਂ ਸੇਲਸ ਕੱਢੀਏ, ਪਰ ਸਾਡੇ ਵਾਲੇ ਪਲੇਟਫੋਰਮ ਦੇ ਉੱਤੇ ਤੁਸੀਂ ਦੇਖੋਗੇ ਤਾਂ ਅਸੀਂ ਹਰੇਕ ਕਸਟਮਰ ਸਾਡੇ ਜਿੰਨੇ ਵੀ ਆ ਅਤੇ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਵੀਡੀਓਜ਼ ਨੇ ਹੁਣ ਉਹ ਸਾਰੀਆਂ ਉਹਨਾਂ ਵਿੱਚ ਆਪਾਂ ਪਾਵਾਂਗੇ ਆਪਣੇ ਕਸਟਮਰ ਦੇ ਰਿਵਿਊ, ਅਤੇ ਤੁਸੀਂ ਉਹਨਾਂ ਕੋਲੋਂ ਸਿੱਧਾ ਵੀ ਪੁੱਛ ਸਕਦੇ ਹੋ। ਅਗਲਿਆਂ ਦੇ ਹਰੇਕ ਚੀਜ਼ ਮੈਂਸ਼ਨ ਕਰਾਂਗੇ ਕਿਹੜੀ ਅਸੀਂ ਉਹਨਾਂ ਨੂੰ ਚੀਜ਼ ਦਿੱਤੀ ਸੀ ਅਤੇ ਉਹਦੇ ਵਿੱਚ ਉਹਨਾਂ ਨੂੰ ਵਾਧਾ ਹੁੰਦਾ ਪਿਆ ਕਿ ਘਾਟਾ ਹੁੰਦਾ ਪਿਆ, ਜੋ ਵੀ ਆ ਹਰੇਕ ਚੀਜ਼ ਟਰਾਂਸਪੇਰੈਂਟ ਤਰੀਕੇ ਨਾਲ ਆਪਾਂ ਕਰੀਦੀ ਆ। ਅਤੇ ਇਹ ਹਰੇਕ ਚੀਜ਼ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵੀਡੀਓਜ਼ ਅਪਲੋਡ ਕਰਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਸਾਡਾ ਜਿਹੜਾ ਕੰਮ ਆ ਬਿਲਕੁਲ ਜੈਨੂਅਨ ਆ, ਬਿਲਕੁਲ ਟਰਾਂਸਪੇਰੈਂਟ ਆ, ਕਿਉਂਕਿ ਸਾਨੂੰ ਕਸਟਮਰ ਦੀ ਨੀਡ ਆ, ਸਾਨੂੰ ਪੈਸੇ ਦੀ ਬਹੁਤੀ ਨੀਡ ਨਹੀਂ ਹੈਗੀ।
ਅਸੀਂ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਕਸਟਮਰ ਆ ਸਾਡੇ ਨਾਲ ਫੈਮਿਲੀ ਰਿਲੇਸ਼ਨ ਬਣਾ ਕੇ ਚੱਲੇ। ਇਹ ਵੀ ਸਾਡੇ ਕਸਟਮਰਸ ਨੇ, ਇਹਨਾਂ ਦੇ ਅਸੀਂ ਜਿਨ੍ਹਾਂ ਦੀ ਅੱਜ ਕੋਠੀ ਇੱਥੇ ਪਾਈ ਹੋਈ ਆ, ਇਹਨਾਂ ਦੇ ਪਲਾਟ ਸੀਗੇ, ਉਹ ਪਲਾਟ ਅਸੀਂ ਹੀ ਸੇਲ ਕਰਵਾਏ ਆ ਅਤੇ ਹੁਣ ਇਹਨਾਂ ਦੀ ਕੋਠੀ ਦੀ ਵਾਰੀ ਆ, ਕੋਠੀ ਵੀ ਅਸੀਂ ਉਹ ਸੇਲ ਕਰਾਉਣੀ ਆ। ਸੋ ਸਾਨੂੰ ਵੀ ਮਜ਼ਾ ਆਉਂਦਾ ਆ ਜਦੋਂ ਕਸਟਮਰ ਸਾਡੇ ਟਰਸਟ ਕਰਦਾ ਆ ਅਤੇ ਅਗਲੇ ਨੂੰ ਅਸੀਂ ਚੀਜ਼ ਵਧੀਆ ਲੈ ਕੇ ਦਈਏ ਅਤੇ ਦੂਏ ਪਾਸਿਓਂ ਅਸੀਂ ਵਧੀਆ ਵੇਚ ਕੇ ਦਈਏ। ਸੋ ਇਹ ਜਿਹੜੇ ਕੰਬੀਨੇਸ਼ਨਸ ਨੇ, ਇਹਨਾਂ ਨੂੰ ਅਸੀਂ ਮੇਨਟੇਨ ਕਰਕੇ ਚੱਲੀਦਾ ਆ। ਬਾਕੀ ਤੁਸੀਂ ਆਹ ਵਾਲਾ ਫਲੋਰ ਸਾਰਾ ਦੇਖ ਲਿਆ ਹੋਇਆ ਆ, ਇਹਦੇ ਉੱਤੇ ਬੈੱਡ ਵਗੈਰਾ ਸਾਰਾ ਕੁਛ ਵਿੱਚ ਆ, ਕਰਟਨਸ ਵਗੈਰਾ ਸਾਰੇ ਵਧੀਆ ਲਾਏ ਹੋਏ ਆ ਪਾਰਟੀ ਨੇ। ਅਤੇ ਇਹਦੇ ਵਿੱਚ ਸਿਰਫ ਪੇਂਟ ਦਾ ਖਰਚਾ ਆ ਜੋ ਅਸੀਂ ਅਬਜ਼ਰਵ ਕੀਤਾ ਆ। ਮਤਲਬ ਕਿ ਇਹਦੇ ਵੱਧ ਤੋਂ ਵੱਧ ਤੁਸੀਂ ਡੋਰ ਚੇਂਜ ਕਰਵਾ ਲਓਗੇ, ਪੇਂਟ ਕਰਾ ਲਓਗੇ, ਜੇ ਕੋਈ ਫਲੋਰ ਫਲੋਰ ਬਿਲਕੁਲ ਵਧੀਆ ਆ। ਅਤੇ ਇਹ ਸਾਰੀ ਕਲੋਨੀ ਜਿਹੜੀ ਆ ਬਹੁਤ ਹੀ ਜ਼ਿਆਦਾ ਵਧੀਆ ਨੇਬਰਹੁੱਡ ਦੇ ਨਾਲ ਆ, ਬਹੁਤ ਹੀ ਇੱਥੇ ਵਧੀਆ ਬੰਦੇ ਰਹਿੰਦੇ ਆ। ਅਤੇ ਇਸ ਕੋਠੀ ਦੇ ਵਿੱਚ ਪਲੱਸ ਪੁਆਇੰਟ ਇਹ ਆ ਵੀ ਟੂ ਸਾਈਡ ਆ। ਜਿਹੜਾ ਰੇਟ ਆ, ਰੇਟ ਵੀ ਇਹਦਾ ਜੈਨੂਅਨ ਆ। ਪਾਰਟੀ ਜਿਹੜੀ ਆ ਉਹ ਆਪਾਂ ਨੂੰ ਡਿਸਕਾਊਂਟ ਵੀ ਦਿੰਦੀ ਆ, ਆਪਣੇ ਨਾਲ ਨੈਗੋਸ਼ੀਏਸ਼ਨ ਵੀ ਕਰ ਲਊਗੀ। ਸੋ ਆਹ ਸੀਗੀ ਜੀ ਕੋਠੀ ਦੀ ਸਾਰੀ ਡੀਟੇਲ। ਹੁਣ ਤੁਹਾਨੂੰ ਇਹ ਤੋਂ ਬਾਅਦ ਦਿਖਾ ਦੇਵਾਂਗੇ ਛੱਤ, ਅਤੇ ਤੁਸੀਂ ਹਰੇਕ ਚੀਜ਼ ਇਹਦੇ ਵਿੱਚ ਦੇਖ ਹੀ ਲਈ ਹੋਣੀ ਆ ਵੀ ਕਿੰਨਾ ਕੁ ਅਗਲਿਆਂ ਨੇ ਮਾਲ ਲਾਇਆ, ਕਿੰਨਾ ਕੁ ਨਹੀਂ ਲਾਇਆ। ਅਤੇ ਕੋਠੀ ਜਿਹੜੀ ਆ ਸੋਲਿਡ ਬਣੀ ਆ। ਅਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਛੱਤ ਦੇ ਉੱਤੇ, ਦਿਖਾਲਦੇ ਹਾਂ ਛੱਤ ਦੀ ਸਾਰੀ ਕੰਡੀਸ਼ਨ। ਸੋ ਜਿਹੜੇ ਵੀ ਸਾਡੇ ਵਿਊਅਰਸ ਨੇ, ਉਹ ਵੀਡੀਓ ਜਿਹੜੀ ਹੁੰਦੀ ਆ ਪੂਰੀ ਦੇਖਿਆ ਕਰੋ ਤਾਂ ਕਿ ਤੁਹਾਨੂੰ ਪੂਰਾ ਅੰਦਾਜ਼ਾ ਹੋ ਸਕੇ। ਅਤੇ ਇੱਕ ਹੋਰ ਰਿਕੁਐਸਟ ਹੈ, ਵੀਡੀਓ ਨੂੰ ਭਾਵੇਂ ਸਟੋਪ ਕਰ ਕਰਕੇ ਦੇਖਿਆ ਕਰੋ ਤਾਂ ਕਿ ਤੁਹਾਨੂੰ ਪਹਿਲਾਂ ਹੀ ਬਰੀਕੀਆਂ ਪਤਾ ਲੱਗ ਜਾਣ ਅਤੇ ਇਹ ਚੀਜ਼ ਹੋਣ ਵਾਲੀ, ਇਹ ਨਹੀਂ ਹੋਣ ਵਾਲੀ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਕਸਟਮਰ ਆ ਉਹ ਮਾਈਂਡ ਬਣਾ ਕੇ ਹੀ ਆਵੇ, ਅਗਲੇ ਨੂੰ ਪਹਿਲਾਂ ਹੀ ਅੰਦਾਜ਼ਾ ਹੋ ਜਾਵੇ ਵੀਡੀਓ ਦੇਖ ਕੇ ਵੀ ਇਹਦੇ ਵਿੱਚ ਇੰਨਾ ਕੁ ਕੰਮ ਨਿਕਲ ਸਕਦਾ, ਵੱਧ ਤੋਂ ਵੱਧ ਮੈਕਸੀਮਮ ਇੰਨਾ ਖਰਚਾ ਆ। ਬਾਕੀ ਅਸੀਂ ਵੀ ਆਪਣੇ ਵੱਲੋਂ ਅਗਲੇ ਨੂੰ ਗਾਈਡ ਕਰ ਦਈਦਾ ਆ ਵੀ ਇੰਨਾ ਇਹਦੇ ਵਿੱਚ ਖਰਚਾ ਹੈਗਾ। ਅਤੇ ਹੁਣ ਦਿਖਾਲਦੇ ਹਾਂ ਤੁਹਾਨੂੰ ਛੱਤ। ਬਾਕੀ ਇੱਕ ਚੀਜ਼ ਹੋਰ ਆ, ਸਾਡੀ ਨਾ ਜਿਹੜੀ ਸੋਲਡ ਆਊਟ ਵਾਲੀ ਵੀਡੀਓ ਹੁੰਦੀ ਆ, ਪਲੇਲਿਸਟ ਜਿਹੜੀ ਆਪਾਂ ਬਣਾਈ ਦੀ ਆ, ਉਹ ਜ਼ਰੂਰ ਦੇਖ ਲਿਆ ਕਰੋ ਤਾਂ ਕਿ ਤੁਹਾਨੂੰ ਉਹਦੇ ਵਿੱਚ ਅੰਦਾਜ਼ਾ ਲੱਗ ਸਕੇ ਵੀ ਕਿਹੜੀ ਚੀਜ਼ ਆਪਣੇ ਕੋਲ ਅਵੇਲੇਬਲ ਆ, ਕਿਹੜੀ ਨਹੀਂ ਹੈਗੀ। ਇਹਦੇ ਵਿੱਚ ਤੁਹਾਡਾ ਵੀ ਟਾਈਮ ਸੇਵ ਹੋਊਗਾ। ਜਾਂ ਸਾਨੂੰ WhatsApp ਦੇ ਉੱਤੇ ਤੁਸੀਂ ਵੀਡੀਓ ਦਾ ਸਕਰੀਨਸ਼ੋਟ ਜਾਂ ਲਿੰਕ ਭੇਜ ਦਿਆ ਕਰੋ, ਉਹਦੇ ਉੱਤੇ ਸਾਡੇ ਕੋਲ ਕਲੀਅਰ ਕਰ ਲਿਆ ਕਰੋ, ਕਿਉਂਕਿ ਕਿਸੇ ਵੇਲੇ ਕੀ ਹੁੰਦਾ ਵੀ ਕਸਟਮਰ ਸਾਡੇ ਜਿਹੜੇ ਆ ਕੋਈ ਨਾ ਕੋਈ ਪੁਰਾਣੀ ਵੀਡੀਓ ਉਹਨਾਂ ਨੂੰ ਸ਼ੋਅ ਹੋ ਜਾਂਦੀ ਆ ਅਤੇ ਉਸ ਹਿਸਾਬ ਨਾਲ ਹੀ ਸੋਚਦੇ ਰਹਿੰਦੇ ਵੀ ਆਹ ਚੀਜ਼ ਹੈਗੀ ਆ ਜਾਂ ਨਹੀਂ ਹੈਗੀ, ਅਤੇ ਕਈ ਸਿੱਧਾ ਹੀ ਉਸ ਲੋਕੇਸ਼ਨ 'ਤੇ ਪਹੁੰਚ ਜਾਂਦੇ ਆ, ਪਰ ਉਹ ਮਿਹਨਤ ਉਹਨਾਂ ਦੀ ਖਰਾਬ ਹੋ ਜਾਂਦੀ ਹੈ ਕਿਉਂਕਿ ਉਹ ਚੀਜ਼ ਵਿਕ ਗਈ ਹੁੰਦੀ ਹੈ ਅਤੇ ਸੋਲਡ ਆਊਟ ਵਾਲੀ ਉਹ ਪਲੇਲਿਸਟ ਨਹੀਂ ਚੈੱਕ ਕਰਦੇ।
ਸੋ ਪਲੀਜ਼ ਉਹ ਵਾਲੀ ਚੈੱਕ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਅੰਦਾਜ਼ਾ ਰਵੇ ਕਿਹੜੀ ਚੀਜ਼ ਹੈਗੀ, ਕਿਹੜੀ ਨਹੀਂ ਹੈਗੀ ਅਤੇ ਤੁਹਾਡਾ ਟਾਈਮ ਵੀ ਸੇਵ ਹੋਵੇ। ਬਾਕੀ ਜਾਂ ਤੁਸੀਂ ਸਾਨੂੰ WhatsApp ਦੇ ਉੱਤੇ ਜਾਂ ਕਿਸੇ ਵੀ ਸਾਡੇ ਪਲੈਟਫਾਰਮ ਦੇ ਉੱਤੇ ਵੀ ਸਾਨੂੰ ਲਿੰਕ ਜਾਂ ਸਕਰੀਨਸ਼ੋਟ ਭੇਜ ਕੇ ਪੁੱਛ ਲਿਆ ਕਰੋ, ਸਾਡੀ ਟੀਮ ਜਿਹੜੀ ਆ ਤੁਹਾਨੂੰ ਉਸੇ ਵੇਲੇ ਰਿਪਲਾਈ ਕਰ ਦਿਆ ਕਰੂਗੀ। ਸੋ ਆਹ ਸੀਗੀ ਜੀ ਸਾਰੀ ਕੋਠੀ ਦੀ ਡੀਟੇਲ। ਕੋਠੀ ਦੇ ਵਿੱਚ ਇਹਨਾਂ ਨੇ ਤੁਸੀਂ ਦੇਖ ਸਕਦੇ ਹੋ ਛੱਤ 'ਤੇ ਵੀ ਕੈਮਰਾ ਲਾਇਆ ਹੋਇਆ, ਥੱਲੇ ਐਂਟਰੀ ਦੇ ਉੱਤੇ ਵੀ ਲਾਇਆ ਹੋਇਆ, ਸਿਕਿਉਰ ਕੋਠੀ ਹੈ।
ਸੋ ਆਹ ਸੀਗੀ ਜੀ ਕੋਠੀ ਦੀ ਡੀਟੇਲ। ਹਰੇਕ ਚੀਜ਼ ਜਿਹੜੀ ਆ ਤੁਹਾਨੂੰ ਦਿਖਾਤੀ ਹੋਈ ਆ। ਲੋਕੇਸ਼ਨ ਬਹੁਤ ਹੀ ਪ੍ਰਾਈਮ ਆ, ਹਰੇਕ ਚੀਜ਼ ਲਾਗੇ ਆ, ਹਰਗੋਬਿੰਦ ਨਗਰ ਦੇ ਨਾਲ ਟੱਚ ਕਰਦੀ ਆ। ਸੋ ਜਿਹੜੇ ਵੀ ਇੰਟਰਸਟਿਡ ਹੈਗੇ ਨੇ, ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਨੰਬਰ ਜਿਹੜੇ ਆ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਆ। ਇਸ ਤੋਂ ਇਲਾਵਾ ਜਿਹੜੇ ਬਾਕੀ ਦੇ ਸਾਡੇ ਪਲੇਟਫਾਰਮਸ ਆ, ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕਸ ਦਿੱਤੇ ਨੇ। ਤੇ ਹੁਣ ਆਪਾਂ ਨਵਾਂ WhatsApp channel ਵੀ ਸ਼ੁਰੂ ਕੀਤਾ ਆ, ਉਹਦਾ ਵੀ ਲਿੰਕ ਨਾਲ ਦੇਣ ਲੱਗੇ ਆ। ਉਹਦੇ ਉੱਤੇ ਡੇਲੀ ਦੀ ਜਿਹੜੀ ਅਪਡੇਟ ਆ ਨਾਲ ਦੀ ਨਾਲ ਪੈਂਦੀ ਆ, ਉੱਤੇ ਵੀ ਫੋਲੋ ਕਰ ਲਓ। ਇਸ ਤੋਂ ਇਲਾਵਾ ਕਿਸੇ ਨੇ ਵੀ ਆਪਣੀ ਚੀਜ਼ ਪ੍ਰਾਪਰਟੀ ਦੇ ਰਿਗਾਰਡਿੰਗ ਪਵਾਉਣੀ ਆ ਨੈਟ ਦੇ ਉੱਤੇ ਜਾਂ ਉਹਨੂੰ ਸੇਲ ਕਰਨਾ ਜਾਂ ਬਾਈ ਕਰਨੀ ਆ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਜੁੜੇ ਰਹੋ ਚੈਨਲ ਦੇ ਨਾਲ, ਇਦਾਂ ਹੀ ਵੀਡੀਓ ਕਰਦੇ ਕਰੋ ਸ਼ੇਅਰ ਤਾਂ ਕਿ ਜਿਨ੍ਹਾਂ ਦੇ ਮਤਲਬ ਦੀ ਹੋਵੇ ਉਹਨਾਂ ਤੱਕ ਪਹੁੰਚ ਸਕੇ। ਮਿਲਦੇ ਆਉਣ ਵਾਲੀਆਂ ਅਗਲੀਆਂ ਵਲੋਗਸ ਦੇ ਵਿੱਚ।